ਫਿਲੌਰ ਵਿਖੇ ਤੜਕਸਾਰ ਕੰਟੇਨਰ ਅਤੇ ਦੋ ਕਾਰਾਂ ਵਿਚਕਾਰ ਹੋਈ ਟੱਕਰ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਜ਼ਿਕਰਯੋਗ ਹੈ ਕਿ ਹਾਦਸੇ ਤੋਂ ਬਾਅਦ ਜਿੱਥੇ ਦੋਵੇਂ ਵਾਹਨ ਨੁਕਸਾਨੇ ਗਏ, ਉੱਥੇ ਹੀ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਐਸਐਸਐਫ ਦੇ ਇੰਚਾਰਜ ਥਾਣੇਦਾਰ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚੇ ਤੇ ਲੋਕਾਂ ਦੀ ਮਦਦ ਨਾਲ ਵਾਹਨਾਂ ਨੂੰ ਇੱਕ ਪਾਸੇ ਕਰਵਾ ਕੇ ਹਾਈਵੇ ਨੂੰ ਚਾਲੂ ਕਰਵਾਇਆ। ਹਾਦਸੇ ਤੋਂ ਬਾਅਦ ਹਾਈਵੇ ਤੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਚੁੱਕੀਆਂ ਸਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਾਰ ਸਵਾਰ ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ ਵਿਖੇ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਜਾ ਰਹੇ ਸਨ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰਦਿਆਂ ਕੰਟੇਨਰ ਚਾਲਕ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਵਾਹ, ਬਹੁਤ ਕਾਹਲੇ ਆ ਤੇ ਇਹਨੂੰ ਪਾਸੇ ਕਰਾਓ।
ਇਹਨੂੰ ਹੁਣ ਕਰਾ ਦਿੱਤਾ, ਹੋਰ ਇਹਨੂੰ ਕਿਹੜੀ ਇਹਦੀ ਗੱਡੀ ਮੰਗਾ ਲਈ ਆ, ਗੱਡੀ ਤੁਸੀਂ ਮੰਗਵਾਈ ਆ ਲਿਜਾਣ ਲਈ?
ਇਹਨੂੰ ਉੱਥੇ ਲਵਾਓ। ਕਿੱਥੇ ਵੱਜੀ ਗੱਡੀ? ਨਹੀਂ, ਇਹਦੇ ਕਿੱਥੇ ਵੱਜੀ ਆ?
ਆਹੋ, ਅਗਲੇ ਚੱਕੇ ਦੇ ਉੱਪਰਲਾ ਨਹੀਂ, ਜਿਹਨੂੰ ਪੈਰ ਧਰ ਕੇ ਚੜ੍ਹੀਦਾ ਰੋਡ, ਉਹ ਵੱਜਾ।
ਆਹੋ ਭਾਈ, ਸਾਰੀ ਫੈਮਿਲੀ ਵਿੱਚ ਹੀ ਆ, ਚਾਰ ਲੇਡੀਜ਼ ਤੇ ਦੋ ਬੱਚੇ ਨੇ, ਬੱਚੇ ਇੱਕ ਦੋਵਾਂ ਸਾਲਾਂ ਦਾ। ਉਹਨੇ ਤੀਜੀ ਲਾਈਨ ਤੇ ਚਾੜਤਾ ਸਰ।
ਨਹੀਂ, ਆ ਮਾਂ ਤੁਹਾਡੀ ਗੱਲ ਮੈਂ ਸਾਹਮਣੇ ਤੇ ਹੋ ਗਿਆ ਨਾ, ਉਹਨੂੰ ਥੋੜਾ ਦੇਣਾ ਸੀ ਵੱਜੀ ਗੱਡੀ, ਝੂਠ ਬੋਲੇ ਕੋਲੇ ਝੂਠ ਨਹੀਂ, ਉਹਨੂੰ ਚਾਹੀਦਾ ਗੱਡੀ ਰੋਕ ਕੇ
ਦੀਦਾਰ ਸਿੰਘ।
ਕੀ ਹੋਇਆ ਜੀ? ਕਿੱਥੋਂ ਆ ਰਹੇ ਸੀ?
ਅਸੀਂ ਅੰਮ੍ਰਿਤਸਰ ਤੋਂ ਆ ਰਹੇ, ਅਜਨਾਲਾ ਤਹਿਸੀਲ ਤੋਂ।
ਹਾਂਜੀ, ਕੀ ਹੋਇਆ?
ਗੱਡੀ, ਉਹ ਟਰੱਕ ਮੋੜਨ ਵਾਲੇ ਨੇ ਬੈਕ ਨਹੀਂ ਲਿਆ, ਸਿੱਧਾ ਹੀ ਗਾਂਹ ਅਗਲੀ ਲਾਈਨ ਤੇ ਤੀਜੀ ਤੇ ਚਾੜਤਾ।
ਠੀਕ ਹੈ ਜੀ।
ਹਾਂਜੀ।
ਗੱਡੀ ਕਿਹੜੀ ਹੈ ਤੁਹਾਡੀ?
ਇਹ ਐਸਯੂਵੀ।
ਅੱਛਾ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵੇਖ ਲਓ ਤੁਹਾਡੇ ਸਾਹਮਣੇ, ਮੇਰੇ ਹਿਸਾਬ 60-70 ਹਜ਼ਾਰ ਦਾ ਹੋਏਗਾ।
ਹੋਰ ਵੀ ਗੱਡੀਆਂ ਵੱਜੀਆਂ ਨਾ?
ਇੱਕ ਸਵਿਫਟ ਵੱਜੀ, ਉਹ ਮਗਰੋਂ ਉੱਡ ਗਈ, ਉਹਦਾ ਬੰਦਾ ਠੀਕ ਨਹੀਂ, ਉਹ ਦਵਾਈ ਲੈਣ ਗਿਆ, ਹਾਰਟ ਦਾ ਸੀ ਥੋੜਾ ਮੋਟਾ। ਉਹ ਭਾਜੀ ਨਾਲ ਲਿਖਾ ਕੇ ਗਿਆ।
ਮੱਥਾ ਟੇਕਣ ਚੱਲੇ ਸੀ?
ਹਾਂਜੀ, ਸਰਹਿੰਦ ਸਾਹਿਬ ਜਾ ਰਹੇ। ਅੰਮ੍ਰਿਤਸਰ ਤਹਿਸੀਲ ਅਜਨਾਲਾ ਸਾਡੀ।
ਸਾਨੂੰ ਸੂਚਨਾ ਮਿਲੀ ਸੀ ਵੀ ਜਲੰਧਰ ਵੱਲੋਂ ਲੁਧਿਆਣੇ ਵੱਲ ਨੂੰ ਗੱਡੀਆਂ ਜਾ ਰਹੀਆਂ, ਉਹਦੇ ਮੂਹਰੇ ਇੱਕ ਟਰੱਕ ਆ ਗਿਆ, ਜਿਹੜਾ ਕਿ ਟਰੱਕ ਮੋੜ ਰਿਹਾ ਸੀ, ਉੱਤੇ ਜਗ੍ਹਾ ਘੱਟ ਆ, ਪਿੱਛੋਂ ਗੱਡੀਆਂ ਆ ਰਹੀਆਂ, ਉਹਦੇ ਵਿੱਚ ਵੱਜੀਆਂ। ਜਾਨੀ ਮਾਲੀ ਨੁਕਸਾਨ ਕੋਈ ਨਹੀਂ, ਗੱਡੀਆਂ ਦਾ ਨੁਕਸਾਨ ਹੋ ਗਿਆ।
ਕਿੰਨੀਆਂ ਗੱਡੀਆਂ ਦਾ ਹੋਇਆ?
ਗੱਡੀਆਂ ਦੋ ਵੱਜੀਆਂ ਜੀ ਆਪਸ ਵਿੱਚ ਹੀ, ਮੂਹਰੇ ਸਵਿਫਟ ਕਾਰ ਉਹਦੇ ਵਿੱਚ ਵੱਜੀ ਟਰੱਕ ਦੇ, ਟਰੱਕ ਦੇ ਵਿੱਚ ਇਹ ਗੱਡੀ ਆ ਖੜੀ ਆ, ਇਹ ਵੱਜੀ ਆ।
ਗੱਡੀਆਂ ਦਾ ਨੁਕਸਾਨ ਕਾਫੀ?
ਗੱਡੀਆਂ ਦਾ ਕਾਫੀ ਨੁਕਸਾਨ ਆ ਜੀ, ਬਾਕੀ ਆਪਣੇ ਸਵਾਰੀਆਂ ਦੇ ਸੱਟਾਂ ਘੱਟ ਆ, ਹੈਗੀਆਂ ਨਾਲੀਆਂ ਮਾੜੀਆਂ ਮੋਟੀਆਂ ਹੀ ਆ।